ਬੈਲਾ ਆਇਆ, ਭੱਜਿਆ। ਲੈ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਠਾਕ ਹੋ? ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ ਬਈ, ਕਿਉਂਕਿ ਅੱਜ ਤੁਹਾਨੂੰ ਦਿਖਾ ਕੇ ਲਿਆਵਾਂਗੇ ਘੋੜੀਆਂ ਦਾ ਫਾਰਮ, ਬੱਕਰੀਆਂ ਦਾ ਫਾਰਮ ਤੇ ਵਿੱਚ ਹੀ ਗਾਈਆਂ ਦਾ ਫਾਰਮ ਤੇ ਹੋਰ ਜਾਨਵਰਾਂ ਦਾ, ਤੇ ਸਾਰਾ ਕੁਝ ਇੱਕ ਜਗ੍ਹਾ ਤੇ ਹੀ ਆ। ਤਾਂ ਬਈ ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਆ, ਐਂਡ ਤੱਕ ਦੇਖਿਓ। ਤੇ ਬੈਲਾਂ ਨੂੰ ਆਪਾਂ ਹੁਣ ਬੰਨ੍ਹਦੇ ਆ ਤੇ ਜਾਨਵਰ ਸਾਰੇ ਬੰਦ ਨੇ, ਕੱਲੀ ਇਹ ਖੁੱਲੀ ਆ। ਆਹ ਸਾਰੇ ਜਾਨਵਰ ਬੰਦ ਨੇ ਬਈ, ਪਹਿਲਾਂ ਇਹਨਾਂ ਨੂੰ ਛੱਡਦੇ ਆ, ਪਰ ਉਸ ਤੋਂ ਪਹਿਲਾਂ ਬੈਲਾਂ ਨੂੰ ਬੰਨ੍ਹਦੇ ਆ। ਆਇਆ ਬੈਲਾ ਅੰਦਰ, ਭੱਜਿਆ ਇੱਧਰ ਆਇਆ, ਇੱਧਰ ਚੱਲ ਅੰਦਰ, ਚੱਲ ਅੰਦਰ, ਇੱਧਰ ਉਰੇ ਆ। ਤੂੜੀ ਵਾਲੇ ਚ ਕੀ ਲੈਣ ਜਾਨੀ ਆ? ਲੈ ਹੁਣ ਭੱਜਣ ਲੱਗ ਗਈ, ਰੱਜੀ ਨਹੀਂ ਸਾਰੀ ਰਾਤ ਭੱਜ ਭੱਜ ਕੇ। ਉਰੇ ਆ, ਆਇਆ ਆਇਆ ਅੰਦਰ ਆਇਆ, ਚੱਲ ਇੱਧਰ ਚੱਲ ਉੱਥੇ। ਆਤਰੋ ਤੇ ਚਾਤਰੋ ਇਹ ਦੋਨੇ ਅੰਦਰ ਨੇ ਬਈ, ਰਾਤ ਨੂੰ ਮੀਂਹ ਕਣੀ ਆ ਜਾਂਦਾ ਤਾਂ ਕਰਕੇ ਇਹਨਾਂ ਨੂੰ ਅੰਦਰ ਬੰਨ ਦਿੰਨੇ ਆ। ਹਾਂ ਕੀ ਝਾਕਦੀਆਂ ਬਾਹਰ, ਬੰਨ ਤਾਂ ਹੁਣ ਤੈਨੂੰ, ਬਹਿ ਜਾ ਇੱਥੇ ਟਿਕ ਕੇ। ਸਭ ਤੋਂ ਪਹਿਲਾਂ ਖੋਲਦੇ ਆਂ ਬਈ ਆਪਾਂ ਡਾਕੂ ਨੂੰ ਤੇ ਇਹਦੀਆਂ ਮੁਰਗੀਆਂ ਨੂੰ। ਆ ਜਾ ਵੀ ਡਾਕੂ ਬਾਹਰ, ਭੱਜਿਆ। ਚਲੋ ਚਲੋ ਸ਼ਾਬਾਸ਼, ਬਾਹਰ ਆ ਜਾਓ, ਬਾਹਰ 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 ਬਾਹਰ, ਭਾਜਾ ਭਾਜਾ ਭਾਜਾ। ਹੁਣ ਛੱਡਦੇ ਆ ਇਹਨਾਂ ਨੂੰ, ਆ ਜਾਓ ਵੀ, ਭੱਜਿਆਓ। ਚਲੋ ਚਲੋ ਚਲੋ, ਬਹੁਤ ਵੱਡੀ ਗੈਂਗ ਆ ਇਹ। ਤੇ ਹੁਣ ਖੋਲਦੇ ਆ ਇਹਨਾਂ ਨੂੰ, ਸਾਰਿਆਂ ਨਾਲੋਂ ਵੱਡਿਆਂ ਨੂੰ। ਆ ਜਾਓ ਵੀ, ਭੱਜਿਓ। ਚਲੋ ਚਲੋ ਚਲੋ, ਸ਼ਾਬਾਸ਼, ਭਰ ਗਿਆ ਵਿਹੜਾ। ਹੁਣ ਛੱਡਦੇ ਆ ਇਹਨਾਂ ਨੂੰ। ਆ ਜਾਓ ਵੀ ਲੱਕਿਓ, ਤੁਸੀਂ ਵੀ ਆ ਜਾਓ ਅੱਜ ਟਾਈਮ ਨਾਲ ਬਾਹਰ। ਇੱਕ ਆਹ ਚੂਚਾ ਰਹਿ ਗਿਆ, ਇਹਨੂੰ ਵੀ ਛੱਡ ਦਈਏ। ਆ ਜਾ ਵੀ, ਭੱਜਿਆ। ਬਹੁਤ ਵੱਡਾ ਹੋ ਗਿਆ ਬਈ ਇਹ। ਇਧਰਲੇ ਸਾਰੇ ਜਾਨਵਰ ਛੱਡਤੇ, ਹੁਣ ਚੱਲਦੇ ਆਂ ਆਪਾਂ ਉਧਰ। ਹੁਣ ਆਪਾਂ ਬਈ ਇਧਰਲੇ ਜਾਨਵਰ ਛੱਡ ਦਈਏ, ਫਿਰ ਚੱਲਦੇ ਆਂ ਆਪਾਂ ਦਾਣੇ ਦੂਣੇ ਸਿੱਟ ਕੇ ਇਹਨਾਂ ਨੂੰ। ਇੱਧਰ ਨੇ ਆਪਣੇ ਟਰਕੀ ਤੇ ਬਲੈਕ ਐਸਟਰਾਲੌ ਮੁਰਗਾ, ਕਾਲਾ ਮੁਰਗਾ। ਭੱਜਿਆ ਬਈ ਬਾਹਰ, ਸ਼ਾਬਾਸ਼। ਚਲੋ ਚਲੋ, ਆ ਗਿਆ ਮੁਰਗਾ ਬਈ, ਇਹ ਟਰਕੀਆਂ ਨਾਲ ਹੁੰਦਾ। ਹੁਣ ਇਹਨੂੰ ਇੱਧਰ ਬੰਦ ਕਰ ਦਿੰਨੇ ਆ। ਇਹ ਵੀ ਆ ਗਏ ਬਾਹਰ। ਹੁਣ ਛੱਡਦੇ ਆਂ ਬਈ ਆਪਾਂ ਅਸੀਲ ਮੁਰਗੇ ਤੇ ਮੁਰਗੀਆਂ ਨੂੰ, ਲੈਲਾ ਤੇ ਮਾਈਨੂ ਨੂੰ ਬੰਦ ਕਰ ਦਿੰਨੇ ਆ। ਆ ਜਾਓ ਵੀ ਕੇਰਾਂ ਬਾਹਰ, ਭੱਜਿਓ। ਤੂਫਾਨ ਆਇਆ, ਚੱਲ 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 ਚੱਲ। ਬ੍ਰਹਮਾ ਨੂੰ ਵੀ ਛੱਡ ਦਈਏ ਤੇ ਨਾਲੇ ਫੈਂਸੀ ਮੁਰਗੀਆਂ ਨੂੰ। ਆ ਜਾ ਵੀ ਬ੍ਰਹਮਾ, ਫੈਂਸੀ ਮੁਰਗੀਆਂ ਬ੍ਰਹਮਾ ਇਹ ਵੀ ਆ ਗਈ ਬਾਹਰ। ਆਹ ਖੁੱਡੇ ਦੇ ਵਿੱਚ ਆ ਬਈ ਆਪਣੀ ਚਕੋਰ ਤੇ ਜ਼ੀਰੋ ਸਾਈਜ਼ ਬੈਂਟਮ, ਇਹਨਾਂ ਨੂੰ ਵੀ ਛੱਡ ਦਿੰਨੇ ਆ। ਆ ਜਾ ਵੀ ਚਕੋਰੇ ਬਾਹਰ ਆਇਆ, ਚੱਲ ਚੱਲ ਬਾਹਰ ਚੱਲ। ਇਹਨਾਂ ਦਾ ਵੀ ਗੇਟ ਖੋਲ ਦਈਏ।
ਆ ਜਾਓ ਵੀ, ਜ਼ੀਰੋ ਸਾਈਜ਼ ਬੈਂਟਮ, ਬਾਹਰ ਆਇਓ, ਭੱਜਿਓ। ਸ਼ਾਬਾਸ਼, ਗੁੱਡ ਮਾਰਨਿੰਗ। ਚਲੋ ਚਲੋ ਚਲੋ, ਬਾਹਰ ਚਲੋ। ਇਹ ਆਉਂਦੇ ਨੇ ਬਾਹਰ, ਐਨੇ ਆਪਾਂ ਇਹਨਾਂ ਨੂੰ ਛੱਡ ਦਈਏ ਛੋਟੀਆਂ ਡਕਸ ਨੂੰ। ਆਇਓ ਵੀ, ਤੁਸੀਂ ਆਇਓ ਹੁਣ। ਚਲੋ ਚਲੋ ਚਲੋ, good morning, good morning, good morning. ਆ ਰਹਿ ਗਈ ਇੱਕ ਬਲੈਕ ਜੀ, ਆਇਆ ਭੱਜਿਆ ਤੂੰ ਵੀ। ਚੱਲ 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 ਚੱਲ, ਬਾਹਰ ਚੱਲ, ਸ਼ਾਬਾਸ਼। ਆ ਜਾਂਦੀਆਂ ਨੇ ਸਿੱਧਾ ਪਾਣੀ 'ਚ ਬਈ, ਖੁੱਡੇ 'ਚੋਂ ਨਿਕਲਦੀਆਂ ਨੇ ਸਿੱਧਾ ਪਾਣੀ 'ਚ, ਪਾਣੀ 'ਚੋਂ ਨਿਕਲਦੀਆਂ ਨੇ ਸ਼ਾਮ ਨੂੰ ਸਿੱਧਾ ਖੁੱਡੇ 'ਚ। ਇਹਨਾਂ ਨੂੰ ਲਾਉਣ ਦੋ ਤਾਰੀਆਂ ਤੇ ਆਪਾਂ ਆਹ ਡਕਸ ਨੂੰ ਬੰਦ ਕਰ ਦਿੰਨੇ ਆਂਗੇ। ਚੱਲ ਵੀ ਅੰਦਰ ਚੱਲ, ਅੰਦਰ ਅੰਦਰ ਅੰਦਰ, ਤੁਹਾਡੇ ਅੰਦਰ ਜਾਣ ਦਾ ਟਾਈਮ ਆ ਗਿਆ। ਆਹ ਮੁਰਗੀ ਦੇਖੋ ਬਈ, ਇਹਨਾਂ ਨਾਲ ਉਹਦੀ ਵੜ ਜਾਂਦੀ ਹੈ ਯਾਰ, ਹੁਣ ਸਮਝ ਨਹੀਂ ਆਉਂਦੀ ਇਹਨੂੰ ਕਿਵੇਂ ਹਟਾਈਏ। ਆਹ ਪਿੰਜਰਾ ਬਾਹਰ ਕੱਢ ਦਿੰਨੇ ਆਪਾਂ। ਲੋ ਬਈ, ਚੱਲ ਬਾਹਰ ਚੱਲ ਤੂੰ ਮੁਰਗੀਏ, ਤੇਰਾ ਇਹਨਾਂ ਨਾਲ ਕੀ ਕੰਮ, ਬਾਹਰ ਚੱਲ, ਭੱਜ ਜਾ। ਲਓ ਜੀ, ਆ ਵੀ ਹੋ ਗਈਆਂ ਬੰਦ। ਜਾਨਵਰ ਛੱਡਤੇ ਬਈ ਸਾਰੇ, ਆਜੋ ਦਾਣੇ ਪਾ ਦਈਏ। ਆ ਆ ਆ ਆ ਆਜੋ ਬਈ, ਭੱਜਿਓ, ਆਓ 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 ਆਓ, ਖਾਓ ਖਾਓ ਖਾਓ। ਲਓ ਬਈ, ਇਧਰਲਿਆਂ ਨੂੰ ਸਿੱਟ ਤੇ, ਹੁਣ ਪਰਲਿਆਂ ਨੂੰ ਵੀ ਪਾ ਦਈਏ। ਇੱਧਰ ਦੇਖੋ ਕਿਵੇਂ ਝਾਕੀ ਜਾਂਦੇ ਨੇ। ਹਾਂ ਵੀ ਆਜੋ, ਤੁਹਾਨੂੰ ਵੀ ਪਾਈਏ। ਇੱਧਰ ਡਾਕੂ ਦਾ ਏਰੀਆ ਗਾ, ਆ ਜਾ ਵੀ ਡਾਕੂ। ਆ ਆ ਆ ਆ, ਆਓ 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 ਆਓ, ਭੱਜੋ ਭੱਜੋ ਭੱਜੋ, ਖਾਓ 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 ਖਾਓ, ਸ਼ਾਬਾਸ਼। ਉਧਰ ਹੋਰ ਪਾ ਦਿੰਨੇ ਆ, ਉਧਰ ਜਾਨਵਰ ਜ਼ਿਆਦੇ ਨੇ, ਇੱਧਰ ਬਾਹਲੇ ਜਾਨਵਰ ਨੇ ਦੇਖੋ ਬਈ, ਇੰਨੇ ਨੇ ਇੱਧਰ। ਲਓ ਬਈ ਖਾਓ ਫਿਰ, ਚੱਕੋ ਬਈ, ਵਾਧੂ ਪਾਤੇ, ਹੁਣ ਨਹੀਂ ਮੁੱਕਦੇ। ਹੁਣ ਆਪਣਾ ਇੱਕ ਕੰਮ ਰਹਿ ਗਿਆ ਬਸ, ਮਾਸਟਰ ਕੇਜ ਦੇ ਅੰਦਰ ਬਈ ਪਾਣੀ ਵਾਲਾ ਕੂੰਡਾ ਬਾਹਲਾ ਖਰਾਬ ਹੋ ਰਿਹਾ, ਕਿਉਂਕਿ ਇਹਦੇ ਅੰਦਰ ਡਕਸ ਰਹਿੰਦੀਆਂ ਨੇ, ਉਹ ਖਰਾਬ ਕਰ ਦਿੰਦੀਆਂ ਨੇ। ਆਪਾਂ ਬਦਲ ਚੱਲੀਏ, ਫਿਰ ਚੱਲਦੇ ਹਾਂ ਆਪਾਂ ਫਾਰਮ ਤੇ। ਮਿੱਤਰੋ ਆਪਾਂ ਆ ਗਏ ਮਾਸਟਰ ਕੇਜ ਦੇ ਅੰਦਰ। ਆਹ ਦੇਖੋ ਬਈ ਆਪਣੀਆਂ ਜਾਵਾ ਫਿੰਚਾਂ ਬਾਹਲੀਆਂ ਘੈਂਟ ਲੱਗਦੀਆਂ ਨੇ। ਆਜੋ ਵੀ ਸਾਰੇ ਚਿੜੀਆਂ ਤੇ ਤੋਤੇ ਦਾਣੇ ਖਾ ਲਓ। ਲਓ ਜੀ, ਪਾਣੀ ਪਾਤਾ, ਦਾਣੇ ਪਾਤੇ, ਕੰਮ ਡਨ ਆ ਇਹਨਾਂ ਦਾ। ਆਜੋ ਵੀ ਫਿਰ ਆਪਾਂ ਬਾਹਰ ਚੱਲਦੇ ਆਂ। ਖੇਡੋ ਵੀ ਤੁਸੀਂ ਇੱਥੇ। ਪੂਰੇ ਨਜ਼ਾਰੇ ਲਈ ਜਾਂਦੇ ਨੇ ਬਈ ਸਵੇਰੇ ਸਵੇਰੇ, ਉਡਾਰੀਆਂ ਮਾਰੀ ਜਾਂਦੇ ਨੇ ਪੂਰੀਆਂ। ਚਲੋ ਵੀ ਚੱਲੀਏ ਬਾਹਰ। ਸੂਰਜ ਵੀ ਨਿਕਲਿਆ ਆਇਆ ਸਵੇਰੇ ਸਵੇਰੇ। ਟੂਟੀ ਆ ਰਹੀ ਆ ਬਈ, ਤਾਜ਼ਾ ਪਾਣੀ ਲੈ ਕੇ ਚੱਲਦੇ ਆਂ। ਹਾਂ ਵੀ ਕਿਵੇਂ ਹੋ ਤੁਸੀਂ ਲਾਡੋ, ਰਾਵੀ, ਠੀਕ ਹੋ? Are you okay baby? Hi.
ਆਜੋ ਵੀ ਮਿੱਤਰੋ, ਆਖਰੀ ਕੰਮ ਕਰ ਚੱਲੀਏ, ਜੋੜੀਆਂ ਨੂੰ ਦਾਣੇ ਰੱਖ ਚੱਲੀਏ ਤੇ ਨਾਲੇ ਦੇਖ ਚੱਲੀਏ ਕਿੰਨੀਆਂ ਜੋੜੀਆਂ ਨੇ ਆਂਡੇ ਧਰ ਲਏ। ਉਹਦੇ ਧਰੇ ਸੀ ਦੋ ਜੋੜੀਆਂ ਨੇ, ਅੱਜ ਦੇਖਦੇ ਆਂ। ਆ ਪਏ ਆ ਦਾਣੇ, ਆਜੋ ਫਿਰ ਲੈ ਕੇ ਚੱਲੀਏ। ਤੇ ਇੱਧਰ ਖੁੱਡੇ ਦੀ ਸਫਾਈ ਦੇਖੋ ਬਈ, ਜਦੋਂ ਮਾੜਾ ਜਿਹਾ ਖਰਾਬ ਹੁੰਦਾ ਉਹਦੀ ਸਾਫ਼ ਕਰ ਦਿੰਨੇ ਆ। ਦਾਣੇ ਆਪਾਂ ਰੱਖਤੇ ਤੇ ਹੁਣ ਦੇਖਦੇ ਆਂ ਬਈ, ਜੋੜੀਆਂ ਤਾਂ ਵਾਹਵਾ ਬੈਠੀਆਂ ਨੇ ਬਈ ਟੋਕਰੀ 'ਚ। ਆਜੋ ਫਿਰ ਟੋਟਲ ਦੇਖਦੇ ਆ ਕਿੰਨੀਆਂ ਨੇ ਧਰ ਲਏ। ਹਾਂਜੀ, ਕਾਲੀਆਂ ਟੋਪੀਆਂ ਵਾਲੇ, ਇਹਨਾਂ ਨੇ ਤਾਂ ਉਹਦੇ ਆਂਡਾ ਧਰਿਆ ਸੀ ਤੇ ਹਜੇ ਇੱਕ ਆਂਡਾ ਹੀ ਆ। ਇੱਧਰ ਨਵੀਂ ਜੋੜੀ ਬੈਠੀ ਆ। ਹਾਂਜੀ, ਦਿਖਾਓ ਬਈ, ਦਿਖਾਓ ਦਿਖਾਓ ਦਿਖਾਓ। ਇੱਥੇ ਰੱਖ, ਦੋਨੇ ਆਂਡੇ ਧਰ ਲਏ ਬਈ ਕਾਲੇ ਮੋਢਿਆਂ ਵਾਲਿਆਂ ਨੇ। ਆਜੋ ਹੁਣ ਚੱਲਦੇ ਆਂ ਅੱਗੇ ਗੁਲਾਬੀ ਢਿੱਡ ਵਾਲਿਆਂ ਕੋਲੇ। ਹਾਂਜੀ, ਗੁਲਾਬੀ ਢਿੱਡ ਵਾਲਿਓ ਦਿਖਾਓ। ਕਿਆ ਬਾਤ ਹੈ ਬਈ, ਦੋਨੇ ਆਂਡੇ ਧਰ ਲਏ ਇਹਨਾਂ ਨੇ ਵੀ। ਤੇ ਇੱਧਰ ਕਾਲੀ ਕੰਡ ਹਰੇ ਡੰਡੇ, ਤੁਸੀਂ ਦਿਖਾਓ ਬਈ ਧਰ ਲਏ ਕਿ ਨਾ ਦੋਨੇ। ਉਹਦੇ ਇਹਨਾਂ ਨੇ ਇੱਕ ਆਂਡਾ ਧਰਿਆ ਸੀ। ਕਿਆ ਬਾਤ ਹੈ ਬਈ, ਇਹਨਾਂ ਨੇ ਵੀ ਦੋਨੇ ਆਂਡੇ ਧਰ ਲਏ। ਆ ਤਾਂ ਬਹੁਤ ਵਧੀਆ ਹੋਇਆ ਬਈ, ਆਹ ਖੁੱਡੇ ਦੇ ਵਿੱਚ ਛੇ ਜੋੜੇ ਛੱਡੇ ਨੇ, ਛੇ ਚੋਂ ਚਾਰ ਜੋੜੀਆਂ ਨੇ ਆਂਡੇ ਧਰ ਲਏ ਮਿੱਤਰੋ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਆ ਚੇਪੀ ਜੀ ਪੱਟ ਚੱਲੀਏ ਯਾਰ ਆਪਾਂ, ਭੈੜੀ ਲੱਗਦੀ ਆ। ਲਓ ਜੀ, ਉੱਤਰ ਗਈ। ਚਲੋ ਆਜੋ ਮਿੱਤਰੋ, ਫਿਰ ਪਾਈਏ ਚਾਲੇ, ਖੁੱਡਾ ਕਰੀਏ ਬੰਦ ਤੇ ਚੱਲੀਏ।
ਬੋਕ ਦੇ ਬਰਾਬਰ ਨੇ।
To wear your seat.
ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਫਾਰਮ ਤੇ। ਹੁਣ ਦੇਖਦੇ ਆਂ ਬਈ ਜਾਨਵਰ ਜਿਹੜੇ ਜਿਹੜੇ ਵੀ ਇੱਥੇ ਹੈਗੇ ਨੇ, ਦੇਖਦੇ ਆਂ ਕਿਹੜੇ ਆ। ਪਹਿਲਾਂ ਤਾਂ ਮਿੱਤਰੋ ਇੱਧਰ ਚੱਲਦੇ ਆਂ। ਇੱਧਰ ਨੇ ਬਈ ਘੋੜੀਆਂ ਘੋੜੇ ਹਨਾ, ਆਹ ਦੇਖਦੇ ਆਂ। ਆਹ ਖੜਾ ਬਈ ਪਹਿਲਾ ਘੋੜਾ ਕਾਲੇ ਰੰਗ ਦਾ, ਦੇਖੋ ਬਈ ਕਰੋ ਦਰਸ਼ਨ। ਉੱਚਾ ਲੰਬਾ ਸੋਹਣਾ ਸੁਨੱਖਾ ਘੋੜਾ ਬਈ, ਘੈਂਟ ਆ ਚੀਜ਼। ਤੇ ਇਹਦੇ ਨਾਲ ਖੜੇ ਨੇ ਬਈ ਨੁਕਰੇ, ਇੱਕ ਬਸ਼ੇਰਾ ਬਈ, ਆਹ ਵੱਡੇ ਵਾਲਾ ਬਸ਼ੇਰਾ ਗਾ, ਤੇ ਇਹਦੇ ਨਾਲ ਆਹ ਬਸ਼ੇਰੀ ਆ, ਇਹ ਛੋਟੀ ਬਸ਼ੇਰੀ ਆ ਬਈ। ਦੋਨੇ ਨੁਕਰੇ ਆ ਬਈ। ਇਸ ਤੋਂ ਅੱਗੇ ਆਹ ਘੋੜੀ ਆ ਬਈ, ਇੱਧਰ ਖੜੀ ਲਾਲ ਜੀ, ਦੇਖੋ ਆਹ ਘੋੜੀ ਆ ਬਈ, ਤੇ ਆਹ ਬਸ਼ੇਰੀ ਲੱਗਦੀ ਆ ਇਹਦੀ। ਇੱਧਰ ਆ ਗਈਆਂ ਮਿੱਤਰੋ ਦੋ ਘੋੜੀਆਂ ਹੋਰ, ਇੱਕ ਗੂੜੀ ਲਾਲ ਇੱਕ ਫਿੱਕੀ ਲਾਲ, ਤੇ ਇਹਨਾਂ ਦੇ ਨਾਲ ਖੜਾ ਗਾ ਘੋੜਾ ਬਈ ਗੂੜੇ ਲਾਲ ਰੰਗ ਦਾ। ਦੇਖੋ ਬਈ ਆਹ ਘੋੜੀ ਵੀ ਚੰਗੀ ਆ ਬਈ ਜਿਹੜੀ ਪਹਿਲ ਨੰਬਰ ਤੇ ਖੜੀ ਆ। ਬਾਕੀ ਅੱਗੇ ਦੇਖਦੇ ਆ ਬਈ ਅੱਗੇ ਕਿਹੜੇ ਜਾਨਵਰ ਨੇ। ਇੱਧਰ ਨੇ ਮਿੱਤਰੋ ਡੱਕਸ, ਕਿਹੜੀਆਂ ਨੇ ਇਹ? ਮੈਕਸਕੋਬੀ ਵੱਜਦੀਆਂ ਨੇ, ਹਾਂ ਮੈਕਸਕੋਬੀ ਡੱਕ ਨੇ ਬਈ ਇਹ, ਚਿੱਟੀਆਂ ਤੇ ਡੱਬੀਆਂ, ਬਹੁਤ ਸੋਹਣੀਆਂ ਨੇ ਬਈ। ਬਾਕੀ ਇੱਧਰ ਦੇਖਦੇ ਆ, ਇੱਧਰ ਨੇ ਬਈ ਡਬਲ ਐਫ ਜੀ ਮੁਰਗੀਆਂ, ਪਤਾ ਨਹੀਂ ਸੋਨਾਲੀ ਨੇ, ਦੋਨਾਂ ਚੋਂ ਇੱਕ ਬਰੀਡ ਆ। ਜਿਹਨੂੰ ਪਤਾ ਹੋਵੇ ਕਮੈਂਟ ਕਰਕੇ ਜ਼ਰੂਰ ਦੱਸਿਓ, ਡਬਲ ਐਫ ਜੀ ਨੇ ਜਾਂ ਫਿਰ ਸੋਨਾਲੀ ਨੇ। ਬਾਕੀ ਇਹਦੇ ਨਾਲ ਵਾਲੇ ਚ ਦੇਖਦੇ ਆ ਉਧਰ ਕੀ ਆ, ਤੇ ਇਹਨੂੰ ਆਪਾਂ ਕਰਦੇ ਆ ਬੰਦ ਮਿੱਤਰੋ।
ਇੱਧਰ ਦੇਖਦੇ ਆਂ ਬਈ ਇੱਧਰ ਕੀ ਆ। ਇਹ ਇੱਧਰ ਬਈ ਡਕਸ ਸੇਵਾ ਤੇ ਬਿਠਾ ਰੱਖੀਆਂ ਨੇ, ਆਂਡਿਆਂ ਤੇ ਬੈਠੀਆਂ ਨੇ ਬੱਤਕਾਂ। ਬਾਕੀ ਤਾਂ ਮੁਰਗੀਆਂ ਮਰਗੀਆਂ ਫਿਰਦੀਆਂ ਨੇ, ਆਹੀ ਆ ਬਸ ਇੱਧਰ। ਹੁਣ ਦੇਖਦੇ ਆਂ ਬਈ ਇੱਧਰ, ਇੱਧਰ ਫਿਰਦਾ ਮੁਰਗਾ ਅਸੀਲ ਚਕੋਰ ਕੜਕਨਾਥ। ਦੇਖੋ ਬਈ ਕੜਕਨਾਥ, ਆਹ ਬਰੀਡ ਥੋੜੀ ਜਿਹੀ ਹੁਣ ਘਟ ਗਈ ਬਈ, ਲੋਕ ਘੱਟ ਰੱਖਣ ਲੱਗ ਗਏ, ਪਹਿਲਾਂ ਬਾਹਲਾ ਕਰੇਜ ਸੀ ਇਹਦਾ। ਆਹ ਚਕੋਰ ਆ ਬਈ, ਆਹ ਖੜਾ ਗਾ ਅਸੀਲ ਮੁਰਗਾ। ਇੱਧਰ ਤਾਂ ਆਹੀ ਸੀ ਬਈ, ਅੱਗੇ ਚੱਲਦੇ ਆਂ। ਇੱਧਰ ਬਣਾ ਰੱਖਿਆ ਬਈ ਡੈਰੀ ਫਾਰਮ, ਗਾਈਆਂ ਰੱਖ ਰੱਖੀਆਂ ਨੇ ਦੋ ਤਿੰਨ ਨਸਲਾਂ ਦੀਆਂ। ਆਜੋ ਇਹਨਾਂ ਨੂੰ ਦੇਖਦੇ ਆਂ ਬਈ ਕਿਹੜੀਆਂ ਕਿਹੜੀਆਂ ਰੱਖੀਆਂ ਹੋਈਆਂ ਨੇ। ਆਹ ਤਾਂ ਬਈ ਸਾਹੀਵਾਲ ਲੱਗਦੀ ਆ, ਜਿਹੜੀਆਂ ਲਾਲ ਜੀਆਂ ਖੜੀਆਂ ਨੇ। ਇੱਧਰ ਨੇ ਬਈ ਐਚ ਐਫ, ਨਾਲੇ ਕ੍ਰਾਸ ਐਚ ਐਫ, ਬਾਕੀ ਰਾਠੀ ਵੀ ਸ਼ਾਇਦ ਹੋਊ ਇੱਕ ਅੱਧੀ, ਤੇ ਦੇਸੀ ਵੀ ਇੱਕ ਵਿੱਚ, ਬਾਕੀ ਅਮਰੀਕਨ ਗਾਈਆਂ ਵੀ ਹੈਗੀਆਂ ਨੇ ਵਿੱਚ। ਆਹ ਲਾ ਰੱਖੇ ਨੇ ਗੋਲ ਪੱਖੇ, ਤਿੰਨ ਇੱਧਰ ਤਿੰਨ ਉੱਧਰ। ਕਿਵੇਂ ਲੱਗਿਆ ਡੈਰੀ ਫਾਰਮ, ਆਹ ਗੱਲ ਵੀ ਦੱਸਿਓ। ਆਜੋ ਮਿੱਤਰੋ, ਹੁਣ ਚੱਲਦੇ ਆਂ ਆਪਾਂ ਬਾਹਰਲੇ ਪਾਸੇ, ਉਧਰ ਦੇਖਦੇ ਆਂ ਕੀ ਕੁਛ ਆ। ਇੱਧਰ ਬੈਠੀਆਂ ਨੇ ਚਾਰ ਪੰਜ ਡਕਸ ਹੋਰ ਮੈਕਸਕੋਬੀ ਤੇ ਆਹ ਪਮੇਰੀਅਨ ਕੁੱਤਾ। ਬਾਕੀ ਆਜੋ ਬਈ ਅੱਗੇ ਚੱਲਦੇ ਆਂ ਆਪਾਂ। ਤੇ ਆਹ ਨੁਕਰੇ ਬਸ਼ੇਰਾ ਬਸ਼ੇਰੀ ਕਿਵੇਂ ਲੱਗੇ, ਗਲ 'ਚ ਤਵੀਤੀ, ਆਹ ਕਮੈਂਟ ਕਰਕੇ ਪੱਕਾ ਦੱਸਿਓ ਬਈ ਕਿਵੇਂ ਲੱਗਿਆ ਬਸ਼ੇਰਾ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ। ਬਾਕੀ ਆ ਵੀ ਘੈਂਟ ਲੱਗਿਆ ਬਈ ਕਾਲਾ ਘੋੜਾ, ਇਹ ਵੀ ਤਕੜੀ ਚੀਜ਼ ਆ। ਹੁਣ ਚੱਲਦੇ ਆਂ ਬਈ ਆਪਾਂ ਬਾਹਰਲੇ ਪਾਸੇ। ਇੱਧਰ ਬਣਾ ਰੱਖਿਆ ਬਾਈਆਂ ਨੇ ਜਾਨਵਰਾਂ ਦਾ ਪੂਲ, ਟੋਬਾ ਨਹਾਉਣ ਵਾਸਤੇ, ਅੰਦਰ ਕੁੰਡੇ ਲਾ ਰੱਖੇ ਨੇ ਤੇ ਪਿਆ ਖਾਲੀ ਆ। ਇੱਧਰ ਆ ਮਿੱਤਰੋ ਬੱਕਰੀਆਂ ਦਾ ਬਾੜਾ, ਤੇ ਬੱਕਰੀਆਂ ਵੀ ਆਉਣ ਵਾਲੀਆਂ ਨੇ, ਬਸ ਬਾਹਰ ਗਈਆਂ ਨੇ ਚਰਨ। ਆ ਆ ਗਈਆਂ ਬਈ ਬੱਕਰੀਆਂ, ਆ ਆਉਂਦਾ ਸਾਰਾ ਮਾਲ ਦੇਖੋ, ਛੋਟੀਆਂ ਪੱਠਾਂ, ਵੱਡੀਆਂ ਬੱਕਰੀਆਂ, ਬੱਕਰੇ। ਆ ਪਿੱਛੇ ਵੱਡਾ ਬੱਕਰਾ ਆਉਂਦਾ ਬਈ, ਡੱਬਾ ਦੇਖੋ ਕਿੱਡਾ ਤਕੜਾ ਬੋਕ ਆ, ਪੂਰਾ ਡਬਲ ਆ ਬਈ। ਤੇ ਆ ਜਵਾਕ ਲਿਆਇਆ ਚਰਾ ਕੇ ਬਈ, ਇੱਧਰ ਲੈ ਕੇ ਗਿਆ ਹੋਇਆ ਸੀਗਾ ਬਾਹਰ ਨਾਲੇ ਤੇ। ਤੇ ਬਈ ਇਹ ਫਾਰਮ ਬੋਹਾ ਦੇ ਵਿੱਚ ਆ, ਬੁਢਲਾਡੇ ਕੋਲੇ ਪੈ ਜਾਂਦਾ ਬੋਹਾ, ਉੱਥੇ ਆ ਬਈ ਫਾਰਮ ਇਹ। ਬਾਕੀ ਬੱਕਰੀਆਂ ਨੂੰ ਲੈ ਕੇ ਜਾਂਦੇ ਨੇ ਹੁਣ ਬਾੜੇ 'ਚ, ਸਾਰੀਆਂ ਬੱਕਰੀਆਂ ਨੂੰ ਬਾੜੇ 'ਚ ਬਾੜਦੇ ਨੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਬਈ ਇੱਧਰ ਦੀ ਕੈਮਰਾ ਕਰਕੇ। ਆਹ ਹੋ ਗਈਆਂ ਸਟਾਰਟ ਅੰਦਰ ਆਉਣੀਆਂ ਸਾਰੀਆਂ। ਦੇਖੋ ਮਿੱਤਰੋ, ਡੱਬੀਆਂ, ਸ਼ੇਰੀਆਂ, ਕਾਲੀਆਂ, ਲਾਲ ਲਾਲ ਡੱਬੀਆਂ, ਚਿੱਟੀਆਂ ਡੱਬੀਆਂ। ਆਹ ਹੋਰ ਹੀ ਕਲਰ ਆ ਬਈ, ਗ੍ਰੇ ਕਲਰ ਜਾਂ ਲਾਈਟ। ਤੇ ਆਹ ਆ ਗਈਆਂ ਬਈ ਪਿੱਛੇ ਹੋਰ ਦੇਖੋ, ਆਹ ਬੱਕਰਾ ਆਉਂਦਾ ਖਹਿੰਦਾ ਨਾਲ। ਤੇ ਬਈ ਮਾਲ ਤਾਂ ਵਾਹਵਾ ਗਾ, ਦੇਖੋ ਐਨ ਪੂਰੀਆਂ ਚੰਗੀਆਂ ਬੱਕਰੀਆਂ ਨੇ ਬਈ ਸਾਰੀਆਂ, ਵਧੀਆ ਨੇ ਬੱਕਰੀਆਂ, ਕੱਦ ਕੁੱਦ ਵੀ ਚੰਗੇ ਆ ਸਾਰੀਆਂ ਦੇ। ਆਹ ਬੱਕਰਾ ਵੀ ਤਕੜਾ ਬਈ ਪੂਰਾ। ਤੇ ਹੈਗੀਆਂ ਸਾਰੀਆਂ ਬੀਟਲ ਨੇ ਬਈ, ਬਰਬਰੀ ਇੱਕ ਵੀ ਨਹੀਂ ਹੈਗੀ, ਸਾਰੀਆਂ ਟੋਟਲੀ ਬੀਟਲ ਨੇ। ਤੇ ਰੰਗ ਲਾਲ ਜ਼ਿਆਦੇ ਆ ਇਹਨਾਂ 'ਚ, ਕਾਲਾ ਘੱਟ ਆ, ਵਿੱਚ ਚਿੱਟੀਆਂ ਵੀ ਨੇ। ਤੇ ਹੈਗੀਆਂ ਸਾਰੀਆਂ ਵਧੀਆ ਨੇ ਬਈ। ਤੇ ਇੱਧਰ ਦੇਖੋ ਬਈ, ਆਹ ਸ਼ੇਰੀ ਬੱਕਰੀ ਖੜੀ ਆ, ਆਪਦੇ ਬੱਚਿਆਂ ਨੂੰ ਦੁੱਧ ਪਿਆਈ ਜਾਂਦੀ ਆ।
ਤੇ ਦੇਖੋ ਬਈ ਕਿੰਨੇ ਪਿਆਰੇ ਲੱਗੀ ਜਾਂਦੇ ਨੇ ਬੱਚੇ ਦੁੱਧ ਪੀਂਦੇ ਆਪਦੀ ਮਾਂ ਦਾ। ਤੇ ਆ ਜਵਾਕ ਖੜਾ ਬੱਕਰੀ ਨੂੰ ਕੰਨ ਤੋਂ ਫੜ ਕੇ। ਤੇ ਕਿਵੇਂ ਲੱਗੀਆਂ ਬੱਕਰੀਆਂ ਮਿੱਤਰੋ, ਕਮੈਂਟ ਕਰਕੇ ਪੱਕਾ ਦੱਸਿਓ ਬਈ। ਆਜੋ ਹੁਣ ਇੱਧਰ ਦੇਖਦੇ ਆ ਇੱਧਰ ਕੀ ਆ। ਇੱਧਰ ਵੀ ਰੱਖ ਰੱਖਿਆ ਕੁਛ। ਇੱਧਰ ਕੀ ਆ ਬਈ? ਆਹ ਕੀ ਜੁਗਾੜ ਆ ਯਾਰ? ਆਜੋ ਬਈ ਖੋਲ ਕੇ ਦੇਖਦੇ ਆ। ਇਹ ਆਹ ਵੀ ਡੱਕਸ ਨੇ ਬਈ। ਇੱਥੇ ਤਾਂ ਬਈ ਡੱਕਸ ਹੀ ਬਾਹਲੇ ਪ੍ਰਕਾਰ ਦੀਆਂ ਰੱਖ ਰੱਖੀਆਂ ਨੇ। ਆਹ ਪਤਾ ਨਹੀਂ ਕਿਹੜੀਆਂ ਵੱਜਦੀਆਂ ਨੇ ਬਈ। ਆਜੋ ਵੀ ਅੱਗੇ ਚੱਲਦੇ ਆ। ਇੱਧਰ ਬਈ ਟਰਕੀ ਫਿਰਦਾ, ਇਹਦੇ ਦਾੜੀ ਆ ਬਈ। ਕਹਿੰਦੇ ਬਈ ਟਰਕੀ ਤਾਂ ਬਹੁਤ ਦੇਖੇ ਨੇ ਹਨਾ ਅਡਲਟ ਏਜ ਦੇ, ਪਰ ਉਹਨਾਂ ਦੇ ਦਾੜੀ ਨਹੀਂ ਦੇਖੀ ਯਾਰ ਮੈਂ ਅੱਜ ਤੱਕ। ਤਾਂ ਬਈ ਕਹਿੰਦੇ ਇਹਦੇ ਦਾੜੀ ਹੈਗੀ ਲੰਬੀ ਲੰਬੀ। ਤਾਂ ਦੇਖਦੇ ਆ, ਪਰਾਂ ਪਰਾਂ ਨੂੰ ਜਾਈ ਜਾਂਦਾ, ਇੱਧਰ ਮੂੰਹ ਹੀ ਨਹੀਂ ਕਰੀ ਜਾਂਦਾ। ਘੁੰਮ ਜਾ ਬਈ, ਇੱਧਰ ਘੁੰਮ, ਦਿਖਾ ਤੇਰੀ ਦਾੜੀ। ਬਈ ਲਮਕੀ ਤਾਂ ਜਾਂਦੀ ਆ ਯਾਰ, ਇਹ ਖੜੀ ਕਾਹਤੇ ਹੈਗੀ? ਕਿਆ ਬਾਤ ਹੈ ਯਾਰ, ਆ ਤਾਂ ਪਹਿਲੀ ਵਾਰ ਦੇਖਿਆ ਬਈ ਯਾਰ ਦਾੜੀ ਵਾਲਾ ਟਰਕੀ। ਦੇਖੋ ਬਈ ਕਿੱਡੇ ਕਿੱਡੇ ਵਾਲ ਨੇ। ਤਾਂ ਬਈ ਕਮੈਂਟ ਕਰਕੇ ਪੱਕਾ ਦੱਸਿਓ ਬਈ ਸਾਰੇ ਟਰਕੀਆਂ ਦੇ ਐਵੇਂ ਹੁੰਦੀ ਆ ਦਾੜੀ ਜਾਂ ਇਹਦੇ ਕੱਲੇ ਦੇ ਆ। ਇੱਧਰ ਬਈ ਆ ਬਰਾਊਨ ਜੀਆਂ ਡਕਸ ਫਿਰਦੀਆਂ ਨੇ, ਇਹ ਵੀ ਪਤਾ ਨਹੀਂ ਕਿਹੜੀ ਵੈਰਾਈਟੀ ਆ। ਇਹਦੇ ਅੰਦਰ ਦੇਖਦੇ ਆਂ ਬਈ ਇਹਦੇ ਅੰਦਰ ਕੀ ਆ। ਆਇਓ ਖੋਲ ਕੇ ਦੇਖੀਏ। ਇਹ ਆਏ ਹਾਏ ਹਾਏ, ਸੋ ਕਿਊਟ। ਦੇਖੋ ਬਈ ਪਿਆਰੇ ਪਿਆਰੇ ਬੱਚੇ ਡਕਸ ਦੇ, ਜਮੀ ਛੋਟੇ ਛੋਟੇ ਜਿਹੇ ਨੇ, ਲਿਟਲ ਲਿਟਲ ਜੇ, ਬਹੁਤ ਪਿਆਰੇ ਆ ਬਈ। ਚਲੋ ਇਹਨੂੰ ਵੀ ਬੰਦ ਕਰਦੇ ਆ ਮਿੱਤਰੋ। ਚਲੋ ਆ ਜਾਓ ਬਈ, ਹੁਣ ਆਪਾਂ ਗੱਦੀ ਕੁੱਤਾ ਦੇਖ ਕੇ ਆਉਨੇ ਆ। ਗੱਦੀ ਕੁੱਤਾ ਬੰਨਿਆ ਹੋਇਆ ਉਧਰ ਪਰਲੇ ਪਾਸੇ, ਉਧਰ ਚੱਲਦੇ ਆ। ਤੇ ਬੱਕ ਤਾਂ ਬਾਈ ਹੋਰਾਂ ਕੋਲੇ ਬਾਹਲੇ ਪ੍ਰਕਾਰ ਦੀਆਂ ਨੇ ਬਈ। ਤੇ ਇੱਧਰ ਆ ਬਈ ਗੱਦੀ ਕੁੱਤਾ, ਟਰੈਕਟਰ ਦੇ ਥੱਲੇ ਬੰਨਿਆ ਹੋਇਆ ਹੈਗਾ। ਆ ਜਾਓ ਦੇਖੀਏ। ਆਜਾ ਆ ਉੱਠ ਖੜਾ ਬਈ, ਆ ਆ ਗਿਆ ਦੇਖੋ। ਛੋਟਾ ਬੱਚਾ ਬਈ ਹਜੇ ਇਹ ਕੁਛ ਕੁ ਮਹੀਨਿਆਂ ਦਾ, ਐਨੇ ਤਾਂ ਆਪਦੇ ਤੋਂ ਦੁੱਗਣਾ ਤਿੱਗਣਾ ਹੋ ਜਾਣਾ, ਇੰਨਾ ਵੱਡਾ ਹੋ ਜੂ। ਕਿਵੇਂ ਲੱਗਿਆ ਇਹਦੇ ਬਾਰੇ ਵੀ ਦੱਸਿਓ। ਚਲੋ ਬਈ ਮਿੱਤਰੋ ਫਿਰ ਪਾਈਏ ਚਾਲੇ। ਕਿਵੇਂ ਲੱਗਿਆ ਫਾਰਮ ਤੇ ਕਿਵੇਂ ਲੱਗੇ ਜਾਨਵਰ, ਆਹ ਗੱਲ ਪੱਕਾ ਦੱਸਿਓ। ਮਿਲਾਂਗੇ ਇੱਕ ਨਵੀਂ ਵੀਡੀਓ 'ਚ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।